ਪੰਜਾਬ 'ਚ ਕਤਲ ਦੀਆਂ ਦੋ ਵੱਡੀਆਂ ਵਾਰਦਾਤਾਂ।
ਇੱਥੇ ਕੁਝ ਨੌਜਵਾਨ ਆਏ ਆ, ਤਿੰਨ ਕੁ ਜਣੇ ਮੋਟਰਸਾਈਕਲ ਤੇ, ਕਾਲੇ ਮੋਟਰਸਾਈਕਲ ਤੇ। ਸੋ ਉਹਨਾਂ ਨੇ ਜਿਹੜਾ ਵਾ ਇੱਥੇ ਆਉਂਦਿਆਂ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਵਾ। ਕਾਫੀ ਜਿਹੜੇ ਤੀਹ ਪੈਂਤੀ ਫਾਇਰ ਵਾ ਜਿਹੜੇ ਇੱਥੇ ਕੱਢੇ ਗਏ ਆ।
ਦਿਨ ਦਿਹਾੜੇ ਲੰਗਰ ਹਾਲ 'ਚ ਗੋਲੀਆਂ ਮਾਰ ਭੁੰਨ ਦਿੱਤਾ ਨੌਜਵਾਨ।
ਉਹ ਜਿਹੜੀਆਂ ਗੋਲੀਆਂ ਚਲਾਉਂਦੇ ਹੀ ਗਏ ਆ। ਕੋਈ ਇਸ ਤਰ੍ਹਾਂ ਦਾ ਜ਼ਿਆਦਾ ਉਹਨਾਂ ਦਾ ਅਸੀਂ ਫੇਸ ਨਹੀਂ ਵੇਖ ਪਾਏ, ਨਾ ਹੀ ਇੱਥੋਂ ਕੋਈ ਅਸੀਂ ਸਮਝਿਆ ਕਿ ਵੈਸੇ ਹੀ ਕੋਈ ਬੱਚਾ ਪਟਾਕੇ ਚਲਾ ਰਿਹਾ ਜਾਂ ਕਿਸ ਤਰ੍ਹਾਂ ਵਾ, ਤੇ ਉਹਦੀ ਜਿਹੜੀ ਆ ਇੱਥੇ ਮੌਤ ਜਿਹੜੀ ਆ ਹੋ ਗਈ ਆ ਮੌਕੇ ਤੇ ਹੀ।
ਦੂਜੇ ਪਾਸੇ ਟੂਰਨਾਮੈਂਟ ਦੌਰਾਨ ਚਲਾਈਆਂ ਅੰਨ੍ਹੇਵਾਹ ਗੋਲੀਆਂ।
ਕਿ ਇੱਥੇ ਤਿੰਨ ਲੋਕ ਆਏ ਨੇ ਮੋਟਰਸਾਈਕਲ ਤੇ ਚੜ੍ਹ ਕੇ, ਅਣਪਛਾਤੇ ਵਿਅਕਤੀ ਸੀ, ਮੂੰਹ ਬੰਨੇ ਨਹੀਂ ਸੀਗੇ। ਉਹ ਆ ਕੇ ਇਹਦੇ ਤੇ ਵਰਿੰਦਰਪਾਲ ਅ, ਕੀ ਹੈਗਾ ਜੋ ਉਹਦੇ ਤੇ ਫਾਇਰਿੰਗ ਕਰਕੇ ਉਹਨਾਂ ਨੇ ਉਹਦਾ ਕਤਲ ਕਰ ਦਿੱਤਾ।
ਤਿੰਨ ਭੈਣਾਂ ਦੇ ਇਕਲੌਤੇ ਭਰਾ ਦੀ ਹੋਈ ਮੌਤ, ਫੌਜੀ ਦੇ ਲੱਤ 'ਚ ਵੱਜੀ ਗੋਲੀ।
ਇੱਥੇ ਕਰੀਬ ਜੀ ਸਾਡੇ ਕੋਲ ਅਠਾਰਾਂ ਤੋਂ ਵੀਹ ਖੋਲ ਹੈਗੇ ਨੇ ਜਿਹੜੇ ਇੱਥੇ ਪਏ ਨੇ ਤੇ ਅਲੱਗ-ਅਲੱਗ ਵੈਪਨਸ ਦੇ ਨੇ, ਅਲੱਗ-ਅਲੱਗ ਬੈਰਲ ਦੇ ਬੋਰ ਨੇ।
ਜੀ ਹਾਂ, ਇੱਕੋ ਜ਼ਿਲ੍ਹੇ 'ਚ ਕਤਲ ਦੀਆਂ ਦੋ ਵੱਡੀਆਂ ਵਾਰਦਾਤਾਂ ਹੋਈਆਂ ਨੇ। ਸ਼ਰੇਆਮ ਦੋ ਕਤਲ ਹੋਏ ਨੇ, ਗੋਲੀਆਂ ਮਾਰ ਮੌਤ ਦੇ ਘਾਟ ਉਤਾਰਿਆ ਗਿਆ। ਗੱਲ ਪਹਿਲੀ ਵਾਰਦਾਤ ਦੀ ਕਰਦੇ ਹਾਂ ਜੋ ਅੰਮ੍ਰਿਤਸਰ ਦੇ ਮਹਿਤਾ ਅਧੀਨ ਆਉਂਦੇ ਪਿੰਡ ਚੁੱਗ ਤੋਂ ਸਾਹਮਣੇ ਆਈ ਹੈ। ਸ਼ਰੇਆਮ ਲੰਗਰ ਹਾਲ ਦੇ ਵਿੱਚ ਲੰਗਰ ਵਰਤਾ ਰਹੇ ਨੌਜਵਾਨ ਤੇ ਕੁਝ ਬਦਮਾਸ਼ਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਤਾੜ-ਤਾੜ ਗੋਲੀਆਂ ਮਾਰ ਨੌਜਵਾਨ ਨੂੰ ਛਲਣੀ ਕਰ ਦਿੱਤਾ। ਗੋਲੀਆਂ ਲੱਗਣ ਕਾਰਨ ਨੌਜਵਾਨ ਥੱਲੇ ਡਿੱਗ ਗਿਆ। ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਵਾਰਦਾਤ ਤੋਂ ਬਾਅਦ ਮੌਕੇ ਤੇ ਚੀਕ ਚਿਹਾੜਾ ਮਚ ਗਿਆ, ਭੱਜਦੌੜ ਮਚ ਗਈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਆਖਰ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਇਹ ਜੀ ਗੱਲ ਹੋਈ ਆ ਜੀ, ਸਾਡੇ ਲਗਾਤਾਰ ਲੰਗਰ ਹਰ ਸਾਲ ਦੀ ਤਰ੍ਹਾਂ ਲੱਗਾ, ਇਸ ਵਾਰ ਵੀ ਬੜਾ ਵਧੀਆ ਲੰਗਰ ਚੱਲ ਰਿਹਾ ਜੋ ਹੋਲੇ ਮਹੱਲੇ ਦੀਆਂ ਜੋ ਸੰਗਤਾਂ ਵਾਸਤੇ ਸੇਵਾ ਕਰ ਰਹੇ ਸੀ। ਸੋ ਸਾਡੇ ਵਰਿੰਦਰਪਾਲ ਸਿੰਘ ਵਿੱਕੀ ਸੈਨੋ ਬਲਦੇਵ ਸਿੰਘ ਦਾ ਅੱਜ ਗੋਲੀਆਂ ਮਾਰ ਕੇ ਜਿਹੜੀ ਆ ਉਹਦੀ ਡੈਥ ਕਰ ਦਿੱਤੀ ਗਈ, ਕਤਲ ਹੀ ਕੀਤਾ ਗਿਆ ਜੀ। ਇੱਥੇ ਕੁਝ ਨੌਜਵਾਨ ਆਏ ਆ, ਤਿੰਨ ਕੁ ਜਣੇ ਮੋਟਰਸਾਈਕਲ ਤੇ, ਕਾਲੇ ਮੋਟਰਸਾਈਕਲ ਤੇ। ਸੋ ਉਹਨਾਂ ਨੇ ਜਿਹੜਾ ਵਾ ਇੱਥੇ ਆਉਂਦਿਆਂ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਵਾ। ਕਾਫੀ ਜਿਹੜੇ ਤੀਹ ਪੈਂਤੀ ਫਾਇਰ ਵਾ ਜਿਹੜੇ ਇੱਥੇ ਕੱਢੇ ਗਏ ਆ। ਸੋ ਉਹਦੀ ਡੈਥ ਹੋ ਗਈ ਆ ਤੇ ਬੜਾ ਡਰ ਦਾ ਜਿਹਾ ਮਾਹੌਲ ਆ ਜੀ, ਜੋ ਕਿ ਛੋਟੇ ਛੋਟੇ ਇੱਥੇ ਬੱਚੇ ਵੀ ਜਿਹੜੇ ਆ ਬੜੇ ਉਤਸ਼ਾਹ ਨਾਲ, ਬੀਬੀਆਂ, ਬੱਚੇ, ਬਜ਼ੁਰਗ ਵੀ ਇੱਥੇ ਸੇਵਾ ਕਰਦੇ ਆ। ਹਜੇ ਸ਼ੁਕਰ ਆ ਕਿ ਕਿਸੇ ਹੋਰ ਦੇ ਜਿਹੜੀ ਗੋਲੀ ਆ ਨਹੀਂ ਲੱਗੀ, ਅਗਰ ਹੋਰ ਕਿਸੇ ਦੇ ਗੋਲੀ ਲੱਗ ਜਾਂਦੀ ਤੇ ਇੱਥੇ ਮਤਲਬ ਕਿ ਹੋਰ ਵੀ ਡੈਥ ਜਿਹੜੀ ਹੋ ਸਕਦੀ ਸੀ।
ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ। ਤੁਰੰਤ ਪੁਲਿਸ ਮੌਕੇ ਤੇ ਪਹੁੰਚ ਗਈ। ਮੌਕੇ ਤੇ ਪਹੁੰਚੀ ਪੁਲਿਸ ਦਾ ਕਤਲ ਨੂੰ ਲੈ ਕੇ ਕੀ ਕਹਿਣਾ ਹੈ, ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਦੇਖੋ ਜੀ, ਸਾਨੂੰ ਦੋ ਚਾਲੀ ਦੇ ਕਰੀਬ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ। ਵਰਿੰਦਰਪਾਲ ਸਿੰਘ ਵਿੱਕੀ, ਇੱਥੇ ਤਿੰਨ ਲੋਕ ਆਏ ਨੇ ਮੋਟਰਸਾਈਕਲ ਤੇ ਚੜ੍ਹ ਕੇ, ਅਣਪਛਾਤੇ ਵਿਅਕਤੀ ਸੀ, ਮੂੰਹ ਬੰਨੇ ਨਹੀਂ ਸੀਗੇ।
ਉਹ ਆ ਕੇ ਇਹਦੇ ਤੇ ਵਰਿੰਦਰਪਾਲ ਅ, ਕੀ ਹੈਗਾ ਜੋ ਉਹਦੇ ਤੇ ਫਾਇਰਿੰਗ ਕਰਕੇ ਉਹਨਾਂ ਨੇ ਅ, ਉਹਦਾ ਕਤਲ ਕਰ ਦਿੱਤਾ। ਤੇ ਜਿਹੜਾ ਪ੍ਰੀਲਿਮਿਨਰੀ ਸਾਨੂੰ ਪਤਾ ਚੱਲ ਰਿਹਾ ਹੈ ਕਿ this is a part of gang rivalry, ਤੇ ਗੋਪੀ ਘਨਸ਼ਾਮਪੁਰੀਆ ਗਰੁੱਪ ਨੇ ਉਹਨਾਂ ਨੇ ਇੱਕ ਪੋਸਟ ਪਾ ਕੇ ਉਹ ਵੀ ਕੀਤਾ ਹੈਗਾ ਕਿ, ਬਟ ਸਾਡੀ ਜਿਹੜੀ ਟੀਮਸ ਹੈ ਇਮੀਡੀਏਟਲੀ ਰਸ਼ ਕਰਕੇ ਐਸਐਚਓ ਸਾਹਿਬ ਸਾਹਿਬ ਵੀ ਮੌਕੇ ਤੇ ਆ ਗਏ ਸੀਗੇ ਤੇ ਉਹਨਾਂ ਦੀ ਸੀਸੀਟੀਵੀ ਟ੍ਰੇਲ ਵੀ ਅਸੀਂ ਫੋਲੋ ਕਰ ਰਹੇ ਹਾਂ। ਬਾਕੀ ਟੈਕਨੀਕਲੀ ਵੀ ਸਾਡੇ ਕੋਲ ਇਨਪੁਟਸ ਹੈਗੇ ਨੇ। ਅ, ਸਾਨੂੰ ਉਮੀਦ ਹੈ ਕਿ ਅਸੀਂ ਜਲਦ ਤੋਂ ਜਲਦੀ ਇਹਨਾਂ ਨੂੰ ਦੋਸ਼ੀਆਂ ਨੂੰ ਰਾਉਂਡ ਅਪ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਇੱਥੇ ਕਰੀਬ ਜੀ ਸਾਡੇ ਕੋਲ ਅਠਾਰਾਂ ਤੋਂ ਵੀਹ ਖੋਲ ਹੈਗੇ ਨੇ ਜਿਹੜੇ ਇੱਥੇ ਪਏ ਨੇ ਤੇ ਅਲੱਗ-ਅਲੱਗ ਵੈਪਨਸ ਦੇ ਨੇ, ਅਲੱਗ-ਅਲੱਗ ਬੈਰਲ ਦੇ ਬੋਰ ਨੇ।
ਮੋਸਟਲੀ ਕਿਹੜੇ ਯੂਜ਼ ਹੈ?
ਇੱਥੇ ਤੀਹ ਦੇ ਵੀ ਹੈਗੇ ਨੇ ਜੀ, ਸਾਨੂੰ ਸ਼ੱਕ ਹੈਗਾ ਕਿ ਨੌਂ ਐਮ ਐਮ ਦੇ ਵੀ ਹੈਗੇ ਨੇ ਤੇ ਬਾਕੀ ਅਸੀਂ ਇਹ ਤਫਤੀਸ਼ ਦਾ ਪਾਰਟ ਹੈ।
ਕੁੱਲ ਕਿੰਨੇ ਲੋਕ ਹੈਗੇ ਸੀਗੇ ਜੀ ਇਹ?
ਇਹ ਅਠਾਰਾਂ ਤੋਂ ਵੀਹ ਨੇ ਜੀ। ਸੜਕ ਤੇ ਅੱਗੇ ਵੀ
ਉਹ ਲੋਕ ਕਿੰਨੇ ਕਿੰਨੇ
ਸਰ, ਕਿੰਨੇ
ਤਿੰਨ
ਵਿਅਕਤੀ ਸੀ, ਹਮਲਾਵਰ
ਨੌਜਵਾਨ ਸੀ
ਤਿੰਨ
ਕਿੰਨੇ?
ਔਰ ਕਿਹੜੀ ਅਹ, ਕਾਹਦੇ ਤੇ ਆਏ ਹੋਏ ਸੀ?
ਕਿਹੜਾ ਵਹੀਕਲ ਕਿਹੜਾ ਸੀਗਾ ਜੀ ਉਹਨਾਂ ਦਾ?
ਤਿੰਨ ਹਮਲਾਵਰ ਸੀਗੇ ਜੀ, ਮੋਟਰਸਾਈਕਲ ਤੇ ਆਏ ਸੀਗੇ ਜੀ, ਅੱਗੇ ਨੂੰ ਗਏ ਨੇ ਇਹ, ਅ, ਹਰਗੋਬਿੰਦਪੁਰ ਸਾਹਿਬ ਵੱਲ ਨੂੰ ਗਏ ਸੀਗੇ ਤੇ ਇਹਨਾਂ ਨੂੰ ਅਸੀਂ ਫੋਲੋ ਕਰ ਰਹੇ ਹਾਂ। ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗੇ। ਇਹਦੇ ਤੇ ਵੀ ਪੰਜ ਕੇਸ ਆਲਰੇਡੀ ਮੁਕੱਦਮੇ ਦਰਜ ਸੀਗੇ, ਵੀਹ ਦਿਨ ਪਹਿਲਾਂ ਹੀ ਆਲਮੋਸਟ ਜੇਲ੍ਹ ਚੋਂ ਆਇਆ ਹੈ। ਇਹ ਵੀ ਗੈਂਗ ਦਾ ਹੀ ਪਾਰਟ ਸੀਗਾ। ਇਹ this is a part of gang rivalry, but ਤਾਂ ਵੀ ਪੁਲਿਸ ਕਾਰਵਾਈ ਕਰ ਰਹੀ ਹੈ, ਸਾਡੀ ਟੀਮਸ ਲੱਗੀਆਂ ਹੋਈਆਂ।
ਕਤਲ ਦੀ ਦੂਜੀ ਵਾਰਦਾਤ ਵੀ ਅੰਮ੍ਰਿਤਸਰ ਦੇ ਮਹਿਤਾ ਅਧੀਨ ਆਉਂਦੇ ਪਿੰਡ ਤੋਂ ਹੀ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਪਿਛਲੇ ਦਿਨੀ ਪਿੰਡ ਖੱਬੇ ਰਾਜਪੂਤਾਂ 'ਚ ਫੁੱਟਬਾਲ ਦਾ ਟੂਰਨਾਮੈਂਟ ਚੱਲ ਰਿਹਾ ਸੀ। ਟੂਰਨਾਮੈਂਟ ਸਮਾਪਤੀ ਵੱਲ ਵਧ ਰਿਹਾ ਸੀ, ਇਨਾਮ ਵੰਡ ਸਮਾਰੋਹ ਹੋ ਰਿਹਾ ਸੀ। ਇਸ ਦੌਰਾਨ ਕੁਝ ਬਦਮਾਸ਼ਾਂ ਨੇ ਅੰਨ੍ਹੇਵਾਹ ਫਾਇਰ ਕੱਢਣੇ ਸ਼ੁਰੂ ਕਰ ਦਿੱਤੇ। ਇਸ ਦੌਰਾਨ ਇੱਕ ਗੋਲੀ ਗੁਰਸੇਵਕ ਸਿੰਘ ਦੇ ਵੱਜੀ। ਗੋਲੀ ਲੱਗਣ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਤਿੰਨ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ। ਇੱਥੇ ਹੀ ਬਸ ਨਹੀਂ, ਇੱਕ ਗੋਲੀ ਛੁੱਟੀ ਆਏ ਫੌਜੀ ਦੇ ਵੀ ਜਾ ਵੱਜੀ। ਜਾਣਕਾਰੀ ਮੁਤਾਬਕ ਇਸ ਫਾਇਰਿੰਗ 'ਚ ਗੁਰਸੇਵਕ ਸਿੰਘ ਦੀ ਮੌਤ ਹੋ ਗਈ, ਜਦਕਿ ਫੌਜੀ ਸਮੇਤ ਇੱਕ ਹੋਰ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਆਖਰ ਟੂਰਨਾਮੈਂਟ ਦੌਰਾਨ ਕਿਸ ਵੱਲੋਂ ਫਾਇਰਿੰਗ ਕੀਤੀ ਗਈ, ਕਿਉਂ ਫਾਇਰਿੰਗ ਕੀਤੀ ਗਈ, ਅਜੇ ਤੱਕ ਕੁਝ ਵੀ ਸਾਹਮਣੇ ਨਹੀਂ ਆ ਸਕਿਆ।
ਉੱਧਰ ਵਾਲਾ ਅ, ਗੁਰਸੇਵਕ ਵਾਲਾ ਕਤਲ ਕੇਸ ਵੀ ਹੈਗਾ, ਉਹਦੇ ਤੇ ਵੀ ਲੱਗੇ ਹੋਏ ਆ। ਉਹਦੇ ਤੇ ਵੀ ਸਾਡੇ ਕੋਲ ਲੀਡਸ ਹੈਗੀਆਂ, ਉਹਦੇ ਤੇ ਵੀ ਅਸੀਂ ਬੰਦੇ ਰਾਉਂਡ ਅਪ ਕੀਤੇ ਆ। ਉਹਨਾਂ 'ਚ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਉਹਦੇ 'ਚ ਵੀ ਸਾਨੂੰ ਰਿਜ਼ਲਟ ਮਿਲੇਗਾ। ਇਹ ਵਾਲਾ ਵੀ ਜਿਹੜਾ ਫਾਇਰਿੰਗ ਇਨਸੀਡੈਂਟ ਹੋਇਆ, ਇਹਦੇ ਤੇ ਵੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀਆਂ ਟੀਮਸ ਮੌਕੇ ਤੇ ਲਾ ਦਿੱਤੀਆਂ। ਘੱਟੋ ਘੱਟ ਚਾਰ ਤੇ ਪੰਜ ਟੀਮ ਸਾਡੀਆਂ ਲੱਗੀਆਂ ਹੋਈਆਂ, ਉਹ ਸੀਸੀਟੀਵੀ ਕੈਮਰੇ ਖੰਗਾਲ ਰਹੀਆਂ, ਸਾਡੀਆਂ ਟੈਕਨੀਕਲ ਟੀਮਸ ਆ ਉਹ ਵੀ ਲੱਗੀਆਂ ਹੋਈਆਂ। ਵੈਸੇ ਵੀ ਸਾਡੇ ਕੋਲ ਹਿਊਮਨ ਇੰਟ ਨਾਲ ਵੀ ਕਾਫੀ ਇਨਪੁਟਸ ਆਏ ਨੇ। ਅਸੀਂ ਇਹਨਾਂ ਨੂੰ ਜਲਦੀ ਹੀ ਰਾਉਂਡ ਅਪ ਕਰਕੇ ਇਹਨਾਂ ਤੇ ਤੁਰੰਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਜ਼ਰੂਰ ਕਰਾਂਗੇ।
ਕਤਲ ਦੀਆਂ ਦੋਵੇਂ ਹੀ ਵਾਰਦਾਤਾਂ ਤੋਂ ਬਾਅਦ ਪੁਲਿਸ ਨੂੰ ਭਾਜੜਾਂ ਪੈ ਚੁੱਕੀਆਂ ਨੇ। ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਮਾਮਲਿਆਂ ਨੂੰ ਲੈ ਕੇ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ, ਜਲਦ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਜਾਂਚ ਤੋਂ ਬਾਅਦ ਅੱਗੇ ਕੀ ਖੁਲਾਸੇ ਕਰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਸਾਹਮਣੇ ਆਈਆਂ ਇਹਨਾਂ ਦੋਵਾਂ ਵਾਰਦਾਤਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। Bureau report, Jagbani T V.